ਫਿਲੌਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਉਹਨਾਂ ਨੇ ਨਾਇਬ ਤਹਿਸੀਲਦਾਰ ਨਾਲ ਬਦਸਲੂਕੀ ਕਰਨ ਵਾਲੇ ਇੱਕ ਵਿਅਕਤੀ ਨੂੰ ਕਾਬੂ ਕੀਤਾ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨੇ ਦੱਸਿਆ ਕਿ ਇੱਕ ਲਿਖਤੀ ਸ਼ਿਕਾਇਤ ਵੱਲੋਂ ਨਾਇਬ ਤਹਿਸੀਲਦਾਰ ਫਿਲੌਰ, ਤਹਿਸੀਲਦਾਰ ਫਿਲੌਰ ਅਤੇ ਉਪ ਮੰਡਲ ਮੈਜਿਸਟ੍ਰੇਟ ਫਿਲੌਰ ਬਰਖਿਲਾਫ ਰਾਮਜੀ ਦਾਸ ਪੁੱਤਰ ਜੋਗਿੰਦਰ ਵੀਰ ਕੁਮਾਰ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਅਤੇ ਕੁਲਦੀਪ ਕੁਮਾਰ ਨੰਬਰਦਾਰ ਵਾਸੀ ਪੰਜ ਡੇਰਾ ਥਾਣਾ ਫਿਲੌਰ ਬਾਬਤ ਨਾਇਬ ਤਹਿਸੀਲਦਾਰ ਦਫ਼ਤਰ ਫਿਲੌਰ ਵਿਖੇ ਦਫ਼ਤਰੀ ਕੰਮਕਾਜ ਵਿੱਚ ਵਿਘਨ ਪਾਉਣ ਅਤੇ ਬਦਸਲੂਕੀ ਕਰਨ ਸੰਬੰਧੀ ਮਸੂਲ ਥਾਣਾ ਹੋਈ ਸੀ, ਜਿਸ ਵਿੱਚ ਮੁੱਖ ਦੋਸ਼ੀ ਰਾਮਜੀ ਦਾਸ ਪੁੱਤਰ ਜੋਗਿੰਦਰ ਵੀਰ ਕੁਮਾਰ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਮਿਤੀ ਬਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਅ, ਮਿਤੀ ਗਿਆਰਾਂ ਦੋ ਪੱਚੀ ਨੂੰ ਅ, ਫਿਲੌਰ ਦੇ ਨਾਇਬ ਤਹਿਸੀਲਦਾਰ ਵੱਲੋਂ ਇੱਕ ਸ਼ਿਕਾਇਤ ਵਾਈ ਐਸ ਡੀ ਐਮ ਸਾਹਿਬ ਅ, ਤ- ਥਾਂ ਲੋਕਲ ਥਾਣਾ ਨੂੰ ਦਿੱਤੀ ਗਈ ਕਿ ਉਸ ਨੂੰ ਮਿਤੀ ਦਸ ਤਾਰੀਖ ਨੂੰ ਬੰਧਕ ਬਣਾ ਕੇ ਰਜਿਸਟਰੀ ਕਰਾਉਣ ਸੰਬੰਧੀ ਦੋ ਬੰਦੇ ਤੇ ਦੋ ਅਣ- ਦੋ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਡਿਟੇਨ ਕਰਕੇ ਜ਼ਬਰਦਸਤੀ ਮੈਨ ਹੈਂਡਲਿੰਗ ਕਰਨ ਦੀ ਕੋਸ਼ਿਸ਼ ਦੇ ਦੌਰਾਨ ਤੇ ਜਾਨੋਂ ਮਾਰ ਦੇਣ ਦੀ ਨੀਅਤ ਦੇ ਨਾਲ ਉਸ ਤੋਂ ਇੱਕ ਰਜਿਸਟਰੀ ਕਰਾਈ ਹੈ। ਉਸੇ ਕੜੀ 'ਚ ਇੱਕ ਰਾਮਜੀ ਦਾਸ ਪੁੱਤਰ ਜੋਗਿੰਦਰ ਵੀਰ ਕੁਮਾਰ ਵਾਸੀ ਗੰਨਾ ਪਿੰਡ ਤੇ ਕੁਲਦੀਪ ਕੁਮਾਰ ਨੰਬਰਦਾਰ ਵਾਸੀ ਪੰਜ ਡੇਰਾ ਦੇ ਖਿਲਾਫ ਅਤੇ ਦੋ ਤਿੰਨ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ। ਰਾਮਜੀ ਦਾਸ ਜੋ ਕਿ ਇੱਕ ਸ਼ਰਾਰਤੀ ਕਿਸਮ ਦਾ ਅਨਸਰ ਹੈ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਤੇ ਜੋ ਕਿ ਸਮਾਜ ਸੇਵੀ ਹੋਣ ਦਾ ਢੋਂਗ ਕਰਕੇ ਲੋਕਾਂ ਦੇ ਨਾਲ ਪ੍ਰੈਸ਼ਰਾਈਜ਼ ਕਰਕੇ ਅਹ ਲੋਕਾਂ ਦੇ ਨਾਲ ਠੱਗੀਆਂ ਮਾਰਨ ਦੇ ਤੇ ਪਹਿਲਾਂ ਵੀ ਅਹ ਇਹਦੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਤੇ ਇਸ ਤੇ ਮੁਕੱਦਮਾ ਦਰਜ ਕਰਕੇ ਰਾਮ ਜੀ ਅਹ ਨੂੰ ਅਹ ਹਸਬ ਜਾਬਤਾ ਗ੍ਰਿਫਤਾਰ ਕੀਤਾ ਹੈ ਤੇ ਜੋ ਕਿ ਅਹ ਰਿਮਾਂਡ ਤੇ ਹੈ।
ਫਿਲੌਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਉਹਨਾਂ ਨੇ ਨਾਇਬ ਤਹਿਸੀਲਦਾਰ ਨਾਲ ਬਦਸਲੂਕੀ ਕਰਨ ਵਾਲੇ ਇੱਕ ਵਿਅਕਤੀ ਨੂੰ ਕਾਬੂ ਕੀਤਾ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨੇ ਦੱਸਿਆ ਕਿ ਇੱਕ ਲਿਖਤੀ ਸ਼ਿਕਾਇਤ ਵੱਲੋਂ ਨਾਇਬ ਤਹਿਸੀਲਦਾਰ ਫਿਲੌਰ, ਤਹਿਸੀਲਦਾਰ ਫਿਲੌਰ ਅਤੇ ਉਪ ਮੰਡਲ ਮੈਜਿਸਟ੍ਰੇਟ ਫਿਲੌਰ ਬਰਖਿਲਾਫ ਰਾਮਜੀ ਦਾਸ ਪੁੱਤਰ ਜੋਗਿੰਦਰ ਵੀਰ ਕੁਮਾਰ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਅਤੇ ਕੁਲਦੀਪ ਕੁਮਾਰ ਨੰਬਰਦਾਰ ਵਾਸੀ ਪੰਜ ਡੇਰਾ ਥਾਣਾ ਫਿਲੌਰ ਬਾਬਤ ਨਾਇਬ ਤਹਿਸੀਲਦਾਰ ਦਫ਼ਤਰ ਫਿਲੌਰ ਵਿਖੇ ਦਫ਼ਤਰੀ ਕੰਮਕਾਜ ਵਿੱਚ ਵਿਘਨ ਪਾਉਣ ਅਤੇ ਬਦਸਲੂਕੀ ਕਰਨ ਸੰਬੰਧੀ ਮਸੂਲ ਥਾਣਾ ਹੋਈ ਸੀ, ਜਿਸ ਵਿੱਚ ਮੁੱਖ ਦੋਸ਼ੀ ਰਾਮਜੀ ਦਾਸ ਪੁੱਤਰ ਜੋਗਿੰਦਰ ਵੀਰ ਕੁਮਾਰ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਮਿਤੀ ਬਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਅ, ਮਿਤੀ ਗਿਆਰਾਂ ਦੋ ਪੱਚੀ ਨੂੰ ਅ, ਫਿਲੌਰ ਦੇ ਨਾਇਬ ਤਹਿਸੀਲਦਾਰ ਵੱਲੋਂ ਇੱਕ ਸ਼ਿਕਾਇਤ ਵਾਈ ਐਸ ਡੀ ਐਮ ਸਾਹਿਬ ਥਾਂ ਲੋਕਲ ਥਾਣਾ ਨੂੰ ਦਿੱਤੀ ਗਈ ਕਿ ਉਸ ਨੂੰ ਮਿਤੀ ਦਸ ਤਾਰੀਖ ਨੂੰ ਬੰਧਕ ਬਣਾ ਕੇ ਰਜਿਸਟਰੀ ਕਰਾਉਣ ਸੰਬੰਧੀ ਦੋ ਬੰਦੇ ਤੇ ਦੋ ਅਣ- ਦੋ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਡਿਟੇਨ ਕਰਕੇ ਜ਼ਬਰਦਸਤੀ ਮੈਨ ਹੈਂਡਲਿੰਗ ਕਰਨ ਦੀ ਕੋਸ਼ਿਸ਼ ਦੇ ਦੌਰਾਨ ਤੇ ਜਾਨੋਂ ਮਾਰ ਦੇਣ ਦੀ ਨੀਅਤ ਦੇ ਨਾਲ ਉਸ ਤੋਂ ਇੱਕ ਰਜਿਸਟਰੀ ਕਰਾਈ ਹੈ। ਉਸੇ ਕੜੀ 'ਚ ਇੱਕ ਰਾਮਜੀ ਦਾਸ ਪੁੱਤਰ ਜੋਗਿੰਦਰ ਵੀਰ ਕੁਮਾਰ ਵਾਸੀ ਗੰਨਾ ਪਿੰਡ ਤੇ ਕੁਲਦੀਪ ਕੁਮਾਰ ਨੰਬਰਦਾਰ ਵਾਸੀ ਪੰਜ ਡੇਰਾ ਦੇ ਖਿਲਾਫ ਅਤੇ ਦੋ ਤਿੰਨ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ। ਰਾਮਜੀ ਦਾਸ ਜੋ ਕਿ ਇੱਕ ਸ਼ਰਾਰਤੀ ਕਿਸਮ ਦਾ ਅਨਸਰ ਹੈ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਤੇ ਜੋ ਕਿ ਸਮਾਜ ਸੇਵੀ ਹੋਣ ਦਾ ਢੋਂਗ ਕਰਕੇ ਲੋਕਾਂ ਦੇ ਨਾਲ ਪ੍ਰੈਸ਼ਰਾਈਜ਼ ਕਰਕੇ ਅਹ, ਲੋਕਾਂ ਦੇ ਨਾਲ ਠੱਗੀਆਂ ਮਾਰਨ ਦੇ ਤੇ ਪਹਿਲਾਂ ਵੀ ਅਹ, ਇਹਦੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਤੇ ਇਸ ਤੇ ਮੁਕੱਦਮਾ ਦਰਜ ਕਰਕੇ ਰਾਮ ਜੀ ਅਹ, ਨੂੰ ਅਹ, ਹਸਬ ਜਾਬਤਾ ਗ੍ਰਿਫਤਾਰ ਕੀਤਾ ਹੈ ਤੇ ਜੋ ਕਿ ਅਹ, ਰਿਮਾਂਡ ਤੇ ਹੈ।